ਜੀ ਸਰ।
ਮੈਂ ਯੁੱਧਵੀਰ ਸਿੰਘ, ਪ੍ਰੈਜ਼ੀਡੈਂਟ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ, ਜਿਨ੍ਹਾਂ ਨੇ ਕਿ ਪਿੱਛੇ 22 ਜਨਵਰੀ ਨੂੰ ਸ਼੍ਰੀ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਦੇ ਸਮੇਂ ਤੇ ਪਿੰਡ-ਪਿੰਡ, ਸ਼ਹਿਰ-ਸ਼ਹਿਰ, ਅਯੋਧਿਆ ਤੋਂ ਲੈ ਕੇ ਪੂਰੇ ਭਾਰਤ ਵਰਸ਼ ਵਿੱਚ ਸ਼ੋਭਾ ਯਾਤਰਾ ਕੱਢੀਆਂ ਗਈਆਂ, ਉਹਦੇ ਸਬੰਧ ਵਿੱਚ ਗੁਰਦਾਸਪੁਰ ਦੇ ਵਿੱਚ ਵੀ ਵਿਸ਼ਾਲ ਸ਼ੋਭਾ ਯਾਤਰਾ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਦੇ ਸਬੰਧ 'ਚ ਕੱਢੀ ਗਈ ਸੀ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਗੁਰਦਾਸਪੁਰ ਵਾਸੀਆਂ ਨੂੰ, ਲਾਗੇ ਛਾਗੇ ਦੀਆਂ ਸੰਸਥਾਵਾਂ ਨੂੰ, ਜਿਨ੍ਹਾਂ ਨੇ ਕਿ ਸ਼ੋਭਾ ਯਾਤਰਾ ਵਿੱਚ ਆ ਕੇ ਆਪਣਾ ਯੋਗਦਾਨ ਪਾਇਆ, ਜਿਸ ਤਰ੍ਹਾਂ ਕਿ ਸ੍ਰੀ ਗੁਰੂ ਨਾਭਾ ਦਾਸ ਜੀ ਨੇ ਦੋ ਤਿੰਨ ਜਗ੍ਹਾ ਦੇ ਉੱਤੇ ਸ਼ੋਭਾ ਯਾਤਰਾ ਦਾ ਸਵਾਗਤ ਵੀ ਕੀਤਾ, ਇਹਨਾਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਖਾਸ ਕਰਕੇ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੇ ਕਿ ਤਨੋਂ ਮਨੋਂ ਧਨੋਂ ਆਪਣੀ ਗੁਰਦਾਸਪੁਰ ਦੀ ਮਹਿਮਾ ਸਿਖਰ ਤੇ ਪਹੁੰਚਾਈ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ, ਸਭ ਦਾ ਧੰਨਵਾਦ ਕਰਨਾ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੀ ਸਰ। ਸਰ, ਜਿਹੜੀ ਅੱਜ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਮੀਟਿੰਗ ਰੱਖੀ ਗਈ ਹੈ, ਇਹਦੇ ਬਾਰੇ ਦੱਸਿਓ।
सबसे पहले तो मेरी तरफ से सभी श्री राम भक्तों को जय श्री राम। श्री सनातन जागरण मंच की तरफ से सबसे पहले तो 22 जनवरी को श्री रामलला जी की प्राण प्रतिष्ठा के संबंध में शोभा यात्रा का आयोजन किया था। बहुत ही सराहनीय है, बहुत ही बधाई के पात्र हैं। मैंने आज तक इतनी संख्या में लोगों को झूमते हुए, प्रसन्नतापूर्वक उस भव्य समारोह को मनाते हुए मैंने अपनी उम्र में कभी नहीं देखा। इसलिए श्री सनातन जागरण मंच और श्री शिव भूमि सेवा समिति, ये दोनों ही संस्थाएं बधाई के पात्र हैं। परंतु इसके साथ साथ मैं सभी राम भक्तों को, जितनी भी संस्थाओं ने, जितने भी गांव के लोग और उन संस्थाओं के प्रतिनिधि हैं, मैं उनको भी बधाई देता हूं और उनका भी अपनी दिल की गहराइयों से धन्यवाद भी करता हूं अपनी तरफ से कि उन्होंने इस आयोजन को भरपूर सहयोग दिया और इसको बड़े ही अच्छे ढंग से मनाया। अब मैं सनातन धर्म के मानने वालों को ये कहना चाहूँगा कि सनातन धर्म को आगे ले जाने के लिए अपने परिवार में ज़्यादा से ज़्यादा अपने बच्चों को सनातन धर्म के प्रति जागृत करें।
उनको जागरूक करना बहुत ही ज़रूरी है। अगर हम इस प्रयास में विफल रहे तो सनातन धर्म आगे बढ़ना जो है वो उसमें थोड़ी सी मुश्किल आएगी। इसलिए अगर हमारे बच्चे मंदिर जाएंगे, तिलक लगाएंगे, सनातन धर्म के प्रति जागरूक होंगे तो हमारा सनातन धर्म जो है वो दिन दुगनी रात चौगनी उन्नति करेगा। मैं इन्हीं शब्दों के साथ फिर श्री सनातन धर्म जागरण मंच के सभी सदस्यों, सभी पदाधिकारियों को बहुत बहुत बधाई देता हूँ, हार्दिक शुभकामनाएं देता हूँ। बहुत बहुत धन्यवाद जी। जय श्री राम।
ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਵੀ ਇੱਕ ਸ਼੍ਰੀ ਸਨਾਤਨ ਜਾਗਰਣ ਮੰਚ ਔਰ ਸ਼ਿਵ ਭੂਮੀ ਸੇਵਾ ਸਮਿਤੀ ਵੱਲੋਂ ਪਿਛਲੇ ਦਿਨਾਂ ਇੱਕ 22 ਜਨਵਰੀ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਸੀ। ਉਹਦੇ ਵਾਸਤੇ ਇੱਕ ਅੱਜ ਸਨਮਾਨ ਸਮਾਰੋਹ ਦਾ ਕਾਰਜਕ੍ਰਮ ਰੱਖਿਆ ਗਿਆ ਸੀ। ਜਿਹੜਾ ਅੱਜ ਦਾ ਕਾਰਜਕ੍ਰਮ ਆ, ਉਹ ਵੀ ਸਫਲ ਰਿਹਾ ਔਰ ਸ਼ੋਭਾ ਯਾਤਰਾ ਵੀ ਬਹੁਤ ਹੀ ਸਫਲ ਰਹੀ। ਮੈਂ ਸਨਾਤਨ ਜਾਗਰਣ ਮੰਚ ਦੀ ਟੀਮ ਦਾ ਪ੍ਰਧਾਨ ਹੋਣ ਦੇ ਨਾਤੇ ਸਮੂਹ ਸ਼ਹਿਰ ਵਾਸੀਆਂ ਨੂੰ ਉਸ ਸ਼ੋਭਾ ਯਾਤਰਾ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਉਸ ਵਧਾਈ ਦੀ ਮੁੱਖ ਪਾਤਰ ਮੇਰੀ ਟੀਮ ਆ, ਜਿਨ੍ਹਾਂ ਨੇ ਮੇਰੀ ਗੈਰ ਮੌਜੂਦਗੀ ਦੀ, ਮੈਨੂੰ ਕਿਸੇ ਕਾਰਨਵਸ਼ ਕੋਈ ਕੰਮ ਸੀ, ਮੈਂ ਨਹੀਂ ਆ ਸਕਿਆ, ਜਿਨ੍ਹਾਂ ਨੇ ਮੇਰੀ ਗੈਰ ਮੌਜੂਦਗੀ ਦੇ ਵਿੱਚ ਵੀ ਇੰਨੇ ਵੱਡੇ ਕਾਰਜਕ੍ਰਮ ਨੂੰ ਸਫਲ ਬਣਾਉਣ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਔਰ ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਆਪਣੀ ਟੀਮ ਦਾ ਔਰ ਸਮੂਹ ਸ਼ਹਿਰ ਵਾਸੀਆਂ ਦਾ ਔਰ ਜਿੰਨੀਆਂ ਵੀ ਪਿੰਡਾਂ ਤੋਂ ਲੋਕ ਆਏ ਔਰ ਸਮੂਹ ਸੰਸਥਾਵਾਂ ਦਾ, ਜਿਨ੍ਹਾਂ ਨੇ ਇਸ ਸ਼ੋਭਾ ਯਾਤਰਾ ਨੂੰ ਭਵਯ ਬਣਾਉਣ ਦੇ ਵਿੱਚ ਇੱਕ ਖਾਸ ਯੋਗਦਾਨ ਦਿੱਤਾ। ਔਰ ਅੱਜ ਉਸੇ ਹੀ ਯੋਗਦਾਨ ਨੂੰ ਦੇਖਦੇ ਹੋਏ ਇੱਕ ਸਵਾਗਤ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ। ਧੰਨਵਾਦ।
ਆਉਣ ਵਾਲੇ ਦਿਨਾਂ 'ਚ ਕੋਈ ਪ੍ਰੋਗਰਾਮ ਕਰਵਾਉਣ ਦਾ?
ਹਾਂਜੀ, ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸਨਾਤਨ ਧਰਮ ਦੇ ਪ੍ਰਤੀ ਜਿਹੜੇ ਪ੍ਰੋਗਰਾਮ ਨੇ, ਉਹ ਲਗਾਤਾਰ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ, ਜਿਸ ਤਰ੍ਹਾਂ ਕਿ ਹੋਲੀ ਦਾ ਪ੍ਰੋਗਰਾਮ ਔਰ ਹਨੂੰਮਾਨ ਜਨਮ ਉਤਸਵ ਦਾ ਪ੍ਰੋਗਰਾਮ ਬਹੁਤ ਹੀ ਜਲਦੀ ਸਨਾਤਨ ਜਾਗਰਣ ਮੰਚ ਅਨਾਉਂਸ ਕਰਨ ਜਾ ਰਿਹਾ। ਔਰ ਇਹ ਆਸ ਵੀ ਕਰਦਾ ਵੀ ਜਿਸ ਤਰ੍ਹਾਂ ਦੀ ਇਹ ਸ਼ੋਭਾ ਯਾਤਰਾ ਨਿਕਲੀ ਆ, ਸਮੂਹ ਸ਼ਹਿਰ ਵਾਸੀ ਔਰ ਸਮੂਹ ਸੰਸਥਾਵਾਂ, ਸਮੂਹ ਪਿੰਡਾਂ ਦੇ ਲੋਕ ਸਾਡਾ ਉਸੇ ਤਰ੍ਹਾਂ ਹੀ ਸਾਥ ਦੇਣਗੇ, ਜਿਸ ਤਰ੍ਹਾਂ ਰਾਮ ਜਨਮ ਭੂਮੀ ਦੇ ਨਿਆਸ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਆ, ਇਸੇ ਤਰ੍ਹਾਂ ਹੀ ਸਾਨੂੰ ਸਮੂਹ ਸ਼ਹਿਰ ਵਾਸੀਆਂ ਦਾ, ਸਮੂਹ ਪਿੰਡਾਂ ਵਾਸੀਆਂ ਦਾ ਯੋਗਦਾਨ ਮਿਲੇਗਾ।